ਨਾਬਾਲਿਗ ਲੜਕੀ ਦਾ ਜਬਰੀ ਵਿਆਹ ਕਰਵਾਉਣ ਅਤੇ ਉਸ ਦੇ ਨਾਲ ਜਬਰ ਜਨਾਹ ਕਰਨ ਦੇ ਦੋਸ਼ ਹੇਠ ਲੜਕੀ ਦੇ ਪਿਤਾ, ਭੂਆ, ਤਾਏ ਦੇ ਲੜਕੇ, ਪਤੀ, ਸੱਸ, ਸਹੁਰਾ ਖਿਲਾਫ ਸਦਰ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ। ਪੀੜਤਾ ਨੇ ਆਪ ਅਦਾਲਤ ਅੱਗੇ ਗੁਹਾਰ ਲਗਾ ਕੇ ਇਹ ਕਾਰਵਾਈ ਕਰਵਾਈ ਹੈ। ਪੀੜਤਾ ਦੇ ਅਨੁਸਾਰ ਉਸ ਦਾ ਕੋਈ ਭਰਾ ਨਾ ਹੋਣ ਕਰਕੇ ਉਸ ਦੇ ਤਾਏ ਦੇ ਲੜਕੇ ਗੁਰਸੇਵਕ ਸਿੰਘ ਅਤੇ ਭੂਆ ਨੇ ਪਿਤਾ ਜਗਤਾਰ ਸਿੰਘ ਉੱਤੇ ਦਬਾਅ ਪਾ ਕੇ 2015 ਦੇ ਵਿੱਚ ਉਸ ਦਾ ਵਿਆਹ ਦੁੱਗਣੀ ਉਮਰ ਦੇ ਅਜੀਤ ਸਿੰਘ ਦੇ ਨਾਲ ਕਰਵਾ ਦਿੱਤਾ। ਉਸ ਸਮੇਂ ਉਹ ਸਿਰਫ 16 ਸਾਲ ਦੀ ਸੀ। ਉਸ ਦੀ ਮਾਤਾ ਵੀ ਵਿਆਹ ਦੇ ਪੂਰੀ ਤਰ੍ਹਾਂ ਖਿਲਾਫ ਸੀ, ਪਰ ਜਬਰੀ ਵਿਆਹ ਕਾਰਨ ਉਸ ਦੀ ਮਾਂ ਸਦਮੇ ਦੇ ਵਿੱਚ ਆਵਾਜ਼ ਖੋ ਬੈਠੀ ਅਤੇ ਇੱਕ ਹਫ਼ਤੇ ਬਾਅਦ ਅਕਾਲ ਚਲਾਣਾ ਕਰ ਗਈ। ਉਧਰ ਮੁਲਜ਼ਮ ਅਜੀਤ ਸਿੰਘ ਨੇ 4 ਮਹੀਨਿਆਂ ਬਾਅਦ ਪੀੜਤਾ ਉੱਪਰ ਤਸ਼ੱਦਦ ਕਰਕੇ ਗਰਭਵਤੀ ਹਾਲਤ ਵਿੱਚ ਘਰੋਂ ਕੱਢ ਦਿੱਤਾ, ਪਰ ਘਰੇਲੂ ਹਿੰਸਾ ਦੇ ਮਾਮਲੇ ਦੇ ਵਿੱਚ ਉਸ ਨੂੰ ਹਰ ਮਹੀਨੇ ਮੁਆਵਜ਼ਾ ਦੇਣ ਦੇ ਹੁਕਮ ਹੋਏ। ਪੀੜਤਾ ਨੇ ਦਾਜ ਦੇ ਮਾਮਲੇ ਦੇ ਵਿੱਚ ਅੱਗੇ ਅਪੀਲ ਕੀਤੀ ਹੋਈ ਹੈ। ਉਧਰ ਇਸ ਮੌਕੇ ਤੇ ਗੱਲਬਾਤ ਕਰਨ ਦੌਰਾਨ nabha ਸਦਰ ਥਾਣਾ ਦੇ ਇੰਚਾਰਜ ਗੁਰਵਿੰਦਰ ਸਿੰਘ ਸੰਧੂ ਨੇ ਕਿਹਾ ਹੈ ਕਿ ਲੜਕੀ ਲਵਪ੍ਰੀਤ ਕੌਰ ਦਾ 16 ਸਾਲ ਦੀ ਉਮਰ ਦੇ ਵਿੱਚ ਹੀ ਦੁੱਗਣੀ ਉਮਰ ਦੇ ਲੜਕੇ ਦੇ ਨਾਲ ਵਿਆਹ ਕਰਵਾ ਦਿੱਤਾ ਸੀ। ਲੜਕੀ ਇਸ ਵਿਆਹ ਦੇ ਖਿਲਾਫ ਸੀ ਕਿਉਂਕਿ ਉਹ ਨਾਬਾਲਿਗ ਸੀ। ਉਹਨਾਂ ਦੱਸਿਆ ਹੈ ਕਿ ਇਸ ਮਾਮਲੇ ਨੂੰ ਲੈ ਕੇ 6 ਮੁਲਜ਼ਮਾਂ ਦੇ ਖਿਲਾਫ ਨਾਬਾਲਿਗ ਦਾ ਵਿਆਹ ਕਰਵਾਉਣ, ਜਬਰ ਜਨਾਹ ਤੇ ਪੋਕਸੋ ਦੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ।
ਮੇਰੀ ਮੈਰਿਜ ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਸੀਗੀ। ਮੇਰੇ ਫਾਦਰ, ਮੇਰੇ ਤਾਇਆ ਜੀ ਦਾ ਬੇਟਾ ਤੇ ਮੇਰੀ ਭੂਆ ਕੁਲਵਿੰਦਰ ਕੌਰ ਦਾ ਇਹਨਾਂ ਵਿੱਚ ਹੱਥ ਸੀਗਾ ਤੇ ਮੇਰੇ ਫਾਦਰ ਨੇ ਮੇਰੀ ਮੈਰਿਜ ਮੇਰੇ ਬ੍ਰਦਰ, ਤਾਏ ਦੇ ਬੇਟੇ ਗੁਰਸੇਵਕ ਸਿੰਘ ਅਤੇ ਮੇਰੀ ਭੂਆ ਦੇ ਕਹਿਣ ਤੇ ਫਤਿਹਗੜ੍ਹ ਛੰਨਾ ਕੀਤੀ ਗਈ ਸੀ।
ਕਿੰਨੀ ਉਮਰ ਸੀ ਉਸ ਟਾਈਮ ਤੁਹਾਡੀ?
ਉਸ ਟਾਈਮ ਮੇਰੀ ਉਮਰ 16 ਸਾਲ ਸੀ।
ਕੀ ਸੀਗਾ, ਮਨਸ਼ਾ ਕੀ ਸੀ ਉਸ ਦੇ ਵਿੱਚ?
ਉਸ ਦੇ ਵਿੱਚ ਕਹਿੰਦੇ ਮੇਰੇ ਭੂਆ ਤੇ ਮੇਰੇ ਬ੍ਰਦਰ ਦੀ ਮਨਸ਼ਾ ਇਹ ਸੀਗੀ, ਜਿਹੜੀ ਮੇਰੇ ਫਾਦਰ ਨੂੰ ਜ਼ਮੀਨ ਆਉਂਦੀ ਆ, ਉਸ ਨੂੰ ਆਪ ਹੜੱਪਣਾ ਚਾਹੁੰਦੇ ਸੀਗੇ।
ਕੀ ਤੁਹਾਡੇ ਜਿਹੜੇ ਹੈਗਾ ਕਾਫੀ ਜਿਹੜੇ ਹੈਗੇ ਤੁਹਾਡੇ ਖੁਆਬ ਸੀ ਵੀ ਮੈਂ ਪੜ੍ਹਾਂ ਲਿਖਾਂ, ਤੇ 16 ਸਾਲ ਦੀ ਉਮਰ ਬਹੁਤ ਛੋਟੀ ਉਮਰ ਹੁੰਦੀ।
ਹਾਂਜੀ ਸਰ, ਮੇਰੇ ਬਹੁਤ ਖੁਆਬ ਸੀਗੇ, ਮੈਂ ਪੜ੍ਹ ਕੇ ਕੋਈ IAS, IPS ਬਣਾਈ, ਬਟ ਮੇਰੇ ਉਸ ਟਾਈਮ ਖੁਆਬ ਸਾਰੇ ਅਧੂਰੇ ਰਹਿ ਗਏ ਸੀਗੇ। ਬਟ ਮੈਂ ਹੁਣ ਆਪਣੀ ਸਟੱਡੀ ਰੈਗੂਲਰ ਕਰ ਰੱਖੀ ਆ ਤੇ ਬੱਚੇ ਨੂੰ ਵੀ ਮੇਰੇ ਚਾਚਾ ਚਾਚੀ ਦੀ ਸਪੋਰਟ ਨਾਲ ਪੜ੍ਹਾ ਰਹੀ ਹਾਂ ਤੇ ਮੈਂ ਖੁਦ ਵੀ ਪੜ੍ਹ ਰਹੀ ਹਾਂ ਜੀ।
ਹੁਣ ਕੀ ਸਟੱਡੀ ਕਰ ਰਹੇ ਹੋ?
ਮੈਂ ਸਰ BA ਦੇ ਲਾਸਟ ਈਅਰ ਦੇ ਵਿੱਚ।
ਬੱਚਾ ਤੁਹਾਡਾ ਕਿੰਨੇ ਸਾਲ ਦਾ?
ਬੱਚਾ ਮੇਰਾ 8 ਸਾਲ ਦਾ ਜੀ।
ਜਿਹੜਾ ਹੈਗਾ ਘਰ ਵਾਲੇ ਦਾ ਤੁਹਾਡੇ ਦਾ ਕੀ ਰੋਲ ਸੀ ਉਸ?
ਮੇਰੇ ਘਰ ਵਾਲੇ ਨੂੰ ਮੇਰੇ ਚਾਚਾ ਜੀ ਵੱਲੋਂ ਬਹੁਤ ਹਦਾਇਤ ਕੀਤੀ ਗਈ ਵੀ ਬੱਚੀ ਦੀ ਏਜ ਘੱਟ ਆ, ਵੀ ਤੂੰ ਇਸ ਮੈਰਿਜ ਤੋਂ ਇਨਕਾਰ ਕਰ ਦੇ। ਬਹੁਤ ਪਹੁੰਚ ਕੀਤੀ ਉਹਨਾਂ ਤੱਕ, ਬਟ ਉਹਨਾਂ ਨੇ ਕਹਿੰਦੇ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਵੀ ਅਸੀਂ ਮੈਰਿਜ ਕਰਵਾਉਣੀ ਆ ਤਾਂ ਇਸ ਨਾਲ ਹੀ ਕਰਵਾਉਣੀ ਆ।
ਇਨਸਾਫ ਲੈਣ ਲਈ ਕਿੰਨਾ ਟਾਈਮ ਤੁਹਾਨੂੰ ਲੱਗ ਗਿਆ?
ਸਰ, ਬਹੁਤ ਬਹੁਤ ਦਰਵਾਜ਼ੇ ਖੜਕਾਏ ਇਸ ਇਨਸਾਫ ਲਈ, ਬਟ ਲਾਸਟ ਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਮੇਰਾ ਸਦਰ ਥਾਣੇ nabha ਵਿੱਚ ਪਰਚਾ ਦਰਜ ਹੋਇਆ, ਜਿਹਦੇ ਵਿੱਚ ਤਿੰਨ ਬੰਦਿਆਂ ਦੀ ਅਰੈਸਟ ਹੋ ਚੁੱਕੀ ਆ।
ਤੇ ਇੱਕ ਪੁਲਿਸ ਦਾ ਕਿਸ ਤਰ੍ਹਾਂ ਜਿਹੜਾ ਹੈਗਾ ਰਵੱਈਆ?
ਪੁਲਿਸ ਦਾ ਬਹੁਤ ਵਧੀਆ ਰਵੱਈਆ ਰਿਹਾ। ਸਦਰ ਥਾਣੇ ਵੱਲੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਮਾਨਯੋਗ SHO sir, ASI Rajinder sir ਦਾ ਬਹੁਤ ਵਧੀਆ ਸਹਿਯੋਗ ਮਿਲਿਆ ਮੈਨੂੰ।
ਹੁਣ ਲੱਗਦਾ ਵੀ ਜਿਹੜਾ ਹੈਗਾ ਤੁਹਾਨੂੰ ਇਨਸਾਫ ਮਿਲਿਆ ਘੱਟੋ ਘੱਟ 8-9 ਸਾਲਾਂ ਬਾਅਦ?
ਹਾਂਜੀ ਸਰ, ਹੁਣ ਮੈਨੂੰ ਇਨਸਾਫ ਦੀ ਆਸ ਜਾਗੀ ਸੀ ਜਦੋਂ ਮੇਰੀ ਮਾਨਯੋਗ ਹਾਈ ਕੋਰਟ ਵੱਲੋਂ ਮਾਨਯੋਗ ਹਾਈ ਕੋਰਟ ਵੱਲੋਂ ਆਰਡਰ ਪਾਸ ਹੋਏ ਸੀਗੇ ਉਦੋਂ ਕਹਿੰਦੇ, ਉਸ ਤੋਂ ਬਾਅਦ ਪਰਚਾ ਲਾਂਚ ਹੋਣ ਤੋਂ ਬਾਅਦ ਮੈਨੂੰ ਬਹੁਤ ਸਕੂਨ ਮਿਲਿਆ ਵੀ ਅੱਜ ਸ਼ਾਇਦ ਮੈਨੂੰ ਮੇਰੇ ਇਨਸਾਫ ਮਿਲਣ ਦੀ ਆਸ ਜਾਗੀ ਸੀ।
ਹੁਣ ਸੈਟੀਸਫਾਈ ਹੋ ਲਾਈਫ ਤੋਂ?
ਹਾਂਜੀ ਸਰ, ਬਹੁਤ ਹੱਦ ਤੱਕ ਸੈਟੀਸਫਾਈ ਹਾਂ, ਬਟ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋ ਜਾਂਦੀ, ਉਦੋਂ ਤੱਕ ਮੇਰੀ ਜੰਗ ਜਾਰੀ ਰਹੂਗੀ ਜੀ।
ਕਿੰਨ
ਮੇਰੀ ਮਦਰ ਇਸ ਮੈਰਿਜ ਦੇ ਖਿਲਾਫ ਸੀਗੇ ਤੇ ਉਹਨਾਂ ਦੀ ਮੇਰੀ ਮੈਰਿਜ ਤੋਂ 2 ਦਿਨ ਬਾਅਦ ਹੀ ਉਹਨਾਂ ਨੇ ਬੋਲਣਾ ਚੱਲਣਾ ਬੰਦ ਕਰ ਦਿੱਤਾ ਸੀ ਤੇ ਮੇਰੀ ਮੈਰਿਜ ਦੇ 1 ਵੀਕ ਬਾਅਦ ਹੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਤੁਹਾਡੇ ਹਸਬੈਂਡ ਦਾ ਕੀ ਸੀਗਾ ਸਟੇਟਸ ਉਸ ਸਮੇਂ?
ਉਸ ਟਾਈਮ ਮੇਰੇ ਹਸਬੈਂਡ ਦੀ ਏਜ 32 ਸੀ, 32 ਸਾਲ ਦਾ ਸੀ ਤੇ ਉਸ ਟਾਈਮ ਉਹਨਾਂ ਨੇ ਤਾਂ ਵੀ ਇਹ ਸਭ ਤੋਂ ਜਾਣ ਬੁੱਝ ਕੇ ਮੇਰੇ ਨਾਲ ਮੈਰਿਜ ਕਰਵਾਈ ਤੇ ਮੇਰੇ ਨਾਲ ਕੁੱਟਮਾਰ ਦਾ ਰਵੱਈਆ ਵਰਤਿਆ, ਕੁੱਟਮਾਰ ਕਰਦੇ ਰਹੇ, ਮੇਰੇ ਨਾਲ ਬਹੁਤ ਧੱਕੇਸ਼ਾਹੀ ਹੁੰਦੀ ਰਹੀ ਤੇ ਮੈਨੂੰ 4 ਮਹੀਨੇ ਹੀ ਉਹਨਾਂ ਨੇ ਆਪਣੇ ਪਾਸ ਰੱਖਿਆ। ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ ਪਾਸ ਆਪਣੇ ਬੱਚੇ ਨਾਲ ਇਹ ਲੜਾਈ ਲੜ ਰਹੀ ਹਾਂ ਜੀ।
ਇਹ ਮੈਟਰ ਇਹ ਲੜਕੀ ਲਵਪ੍ਰੀਤ ਕੌਰ, ਜਿਹਨੇ ਕਿ ਇੱਕ ਸਾਡੇ ਕੋਲ ਆਇਆ ਸੀਗਾ, ਹਾਈ ਕੋਰਟ ਇਹਨੇ ਰਿਟ ਪਾਈ ਸੀ, ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਸੀ ਵੀ ਇਹਦਾ 2 ਮਹੀਨਿਆਂ ਦੇ ਵਿੱਚ ਵਿੱਚ ਇਹਦਾ ਟਾਈਮ ਬਾਉਂਡ ਸੀਗਾ ਵੀ 2 ਮਹੀਨਿਆਂ ਦੇ ਵਿੱਚ ਇਹਨੂੰ ਜਸਟਿਸ ਜਿਹੜੀ ਹੈ ਡਿਲੀਵਰ ਕੀਤੀ ਜਾਵੇ। ਜਿਸ ਤਰ੍ਹਾਂ ਅਸੀਂ ਪੜਤਾਲ ਕਰਕੇ ਜਿਹੜੀ ਇਹਦਾ 2016 ਦੇ ਵਿੱਚ ਇਹਦੀ ਮੈਰਿਜ ਹੋਈ ਸੀ, ਉਦੋਂ ਇਹਦੀ ਉਮਰ 16 ਸਾਲ ਸੀ ਤੇ 17 ਸਾਲ ਦੀ ਏਜ ਦੇ ਵਿੱਚ ਇਹਦੇ ਲੜਕਾ ਪੈਦਾ ਹੋਇਆ ਸੀ। ਉਸ ਸੰਬੰਧੀ ਇਹਨੇ ਦਿੱਤਾ ਸੀ ਵੀ ਮੇਰਾ ਜਿਹੜਾ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਗਿਆ ਅੰਡਰ ਏਜ, ਜਿਸ ਤੇ ਅਸੀਂ ਮੁਕੱਦਮਾ ਨੰਬਰ 156/24 ਜਿਹੜਾ ਦਰਜ ਕੀਤਾ ਹੈ, IPC 376 ਤੇ ਚਾਈਲਡ ਜਿਹੜਾ ਮੈਰਿਜ ਪ੍ਰੀਵੈਂਸ਼ਨ ਐਕਟ ਹੈ 9 10 ਤੇ ਇੱਕ ਚਿਲਡਰਨ ਫਰੋਮ ਸੈਕਸ਼ੂਅਲ ਅਫੈਂਸਸ ਜਿਹੜਾ ਪੋਕਸੋ ਦਾ 6 ਜਿਹੜਾ ਐਕਟ ਤੇ ਲੱਗਿਆ।
ਤਾਂ ਇਹ ਕੀ ਕਾਰਨ ਸੀ, ਜ਼ਬਰਦਸਤੀ ਕੀਤੀ ਹੈ ਇਹ ਲੜਕੀ ਨੇ?
ਇਹਦੀ ਜਿਹੜਾ ਹੁਣ ਪੜਤਾਲ ਤਫਤੀਸ਼ ਦੌਰਾਨ ਸਾਹਮਣੇ ਆਇਆ ਵੀ ਜਿਹੜੀ ਇਹਨੇ ਵਿਰੋਧ ਕੀਤਾ, ਇਹਦੇ ਚਾਚਾ ਚਾਚੀ ਨੇ ਵੀ ਕੀਤਾ, ਜਿੱਥੇ ਹੁਣ ਮੌਜੂਦਾ ਰਹਿ ਰਹੀ ਹੈ, ਪਰ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ। ਜਿਹੜਾ ਕਿ ਇਹਦੇ ਫਾਦਰ ਨੇ ਧੱਕੇ ਨਾਲ ਵਿਆਹ ਕਰ ਦਿੱਤਾ ਤੇ ਇਹਦੇ ਸਹੁਰਿਆਂ ਨੂੰ ਵੀ ਦੱਸ ਦਿੱਤਾ ਸੀ ਵੀ ਇਹਦੀ ਉਮਰ ਛੋਟੀ ਹੈ। ਅੰਡਰਏਜ ਹੋਣ ਕਰਕੇ ਹੁਣ ਜਿਹੜੀ ਕਾਰਵਾਈ ਇਹਨਾਂ ਦੇ ਸਾਰਿਆਂ ਤੇ ਅਮਲ 'ਚ ਲਿਆਂਦੀ ਗਈ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ।
ਕੋਈ ਲਾਲਚ ਦਿੱਤਾ ਸੀ ਜੀ ਉਸ ਟਾਈਮ ਇਹਦੇ ਲੜਕੀ ਦੇ ਪਰਿਵਾਰ
ਨਹੀਂ, ਕੋਈ ਲਾਲਚ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਇਹਨਾਂ ਦੇ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਤੁਹਾਨੂੰ ਨਹੀਂ, ਪਰ ਜਿਹੜਾ ਫਾਦਰ ਹੈ ਉਹ ਅਨਪੜ੍ਹ ਹੈ, ਥੋੜ੍ਹੀ ਐਜੂਕੇਸ਼ਨ ਦੀ ਲਿਟਰੇਸੀ ਦੀ ਘਾਟ ਕਰਕੇ ਇਹਨਾਂ ਦਾ ਜਿਹੜਾ ਉਹਨਾਂ ਨੇ ਧੱਕੇ ਨਾਲ ਉਦੋਂ ਵਿਆਹ ਕਰ ਦਿੱਤਾ ਸੀ।
ਕਿਹਦੇ ਕਿਹਦੇ ਖਿਲਾਫ ਹੋਇਆ ਜੀ?
ਇਹ ਜਿਹੜਾ ਮੁਕੱਦਮਾ ਦਰਜ ਹੋਇਆ, ਇੱਕ ਇਹਦੇ ਫਾਦਰ, ਇਹਦੀ ਮਦਰ ਦੀ ਡੈਥ ਹੋ ਗਈ, ਫਾਦਰ ਇਹਦੇ, ਇੱਕ ਇਹਦੇ ਤਾਏ ਦਾ ਬੇਟਾ ਗੁਰਸੇਵਕ ਸਿੰਘ, ਇੱਕ ਇਹਨਾਂ ਦੇ ਜਿਹੜੇ ਹੈਗੇ ਨੇ ਇਹਦਾ ਘਰ ਵਾਲਾ ਅਜੀਤ ਸਿੰਘ, ਇਹਦੇ ਸੱਸ ਸਹੁਰਾ ਕੌਰ ਸਿੰਘ ਸਨ of Amar Singh ਅਤੇ ਜਸਮੇਲ ਕੌਰ ਵਾਈਫ ਆਫ ਕੌਰ ਸਿੰਘ। ਇਹ ਲੜਕੀ ਦੀ ਭੂਆ ਹੈ। ਸਹੁਰਾ ਪਿੰਡ ਕਿਹੜਾ ਨੇ?
ਕੁਲਵਿੰਦਰ ਕੌਰ ਕੋਟਲੀ।
ਇਹ ਫਤਿਹਗੜ੍ਹ ਛੰਨਾ ਪਿੰਡ ਇਹਨਾਂ ਦਾ।
ਅੱਛਾ, ਤੇ ਜਿਹੜਾ ਲੜਕਾ ਇਹ ਕੀ ਕਰਦਾ ਸੀ ਜੀ?
ਇਹ ਲੜਕਾ ਕੋਈ ਠੇਕੇ ਬੇਸ ਤੇ ਕੋਈ PRTC ਦੇ ਵਿੱਚ ਕੰਮ ਕਰਦਾ।
ਜਿਵੇਂ ਲੜਕਾ ਜੀ, ਲੜਕੇ ਨੂੰ ਤਾਂ ਪਤਾ ਸੀ ਵੀ 16 ਸਾਲ ਉਮਰ ਆ, ਉਹਦੀ ਉਮਰ ਉਦੋਂ 28 29 ਸਾਲ ਦੀ।
ਲੜਕੇ ਦੀ ਉਮਰ ਉਦੋਂ 27 28 ਸਾਲ ਦੀ ਸੀ। ਇਹਨਾਂ ਨੂੰ ਪਤਾ ਸੀ, ਤਾਂ ਹੀ ਇਹ ਮੁਕੱਦਮਾ ਦਰਜ ਹੋਇਆ। ਇਹ ਡੀਏ ਸਾਹਿਬ ਦੀ ਅਸੀਂ ਜਿਹੜੀ ਹੈ ਇੱਥੋਂ ਲਿਖ ਕੇ ਭੇਜਿਆ ਸੀ। ਡੀਏ ਸਾਹਿਬ ਨੇ ਜੋ ਇਹਦੇ ਵਿੱਚ ਓਪੀਨੀਅਨ ਦਿੱਤੀ ਹੈ, ਜੋ ਉਹਨਾਂ ਨੇ ਰਾਏ ਦਿੱਤੀ ਹੈ, ਉਸ ਹਿਸਾਬ ਨਾਲ ਅਸੀਂ ਜਿਹੜੀ FIR lodge ਕਰਾਈ।
ਕਿੰਨੇ ਗ੍ਰਿਫਤਾਰ ਕੀਤੇ ਨੇ, ਕਿਹਨਾਂ ਨੂੰ ਜੇਲ੍ਹ ਦੇ?
ਇਹਦੇ ਵਿੱਚੋਂ ਹੁਣ ਤੱਕ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ, ਇੱਕ ਇਹਦਾ ਫਾਦਰ ਨੂੰ, ਇੱਕ ਇਹਦੇ ਤਾਏ ਦਾ ਬੇਟਾ ਤੇ ਇੱਕ ਇਹਦਾ ਜਿਹੜਾ ਘਰ ਵਾਲਾ ਅਜੀਤ ਸਿੰਘ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਦੀ ਅਰੈਸਟ ਪਾ ਦਿੱਤੀ ਹੈ।
ਬਾਕੀ?
ਬਾਕੀਆਂ ਦੀ ਭਾਲ ਜਾਰੀ ਹੈ, ਬਾਕੀ ਅਸੀਂ ਜਲਦੀ ਫੜ ਲਾਂਗੇ।